ਗੁਰਦੁਆਰਾ ਸਾਹਿਬ ਜਾ ਰਹੇ ਪਿਓ ਪੁੱਤ ਦੀ ਜਾਨ ਦਰਦਨਾਕ ਤਰੀਕੇ ਦੇ ਨਾਲ ਗਈ ਹੈ ਅਤੇ ਉਹਨਾਂ ਦੀ ਕਾਰ ਦੀ ਹਾਲਤ ਦੇਖ ਕੇ ਹੀ ਪਤਾ ਲੱਗਦਾ ਹੈ ਕਿ ਕਿੰਨੀ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਦਮ ਤੋੜਿਆ ਹੋਵੇਗਾ। ਫਿਰੋਜ਼ਪੁਰ ਜ਼ਿਲ੍ਹੇ ਦੇ ਮੋਗਾ ਮੱਖੂ ਰੋਡ ਤੇ ਸਥਿਤ ਪਿੰਡ ਪੀਰ ਮੁਹੰਮਦ ਦੇ ਕੋਲ ਇਹ ਹਾਦਸਾ ਹੋਇਆ, ਜਿੱਥੇ ਕਿ ਸੜਕ ਹਾਦਸੇ ਦੇ ਵਿੱਚ ਮੋਟਰਸਾਈਕਲ ਅਤੇ ਕਾਰ ਦੀ ਟੱਕਰ ਹੋਈ ਹੈ ਅਤੇ ਮੋਟਰਸਾਈਕਲ ਸਵਾਰ ਪਿਤਾ ਪੁੱਤਰ ਦੀ ਜਾਨ ਚਲੀ ਗਈ। ਮ੍ਰਿਤਕਾਂ ਦੀ ਪਹਿਚਾਣ 36 ਸਾਲਾ ਬਲਵਿੰਦਰ ਸਿੰਘ ਅਤੇ 18 ਸਾਲ ਦਾ ਗੁਰਵਿੰਦਰ ਸਿੰਘ ਵਾਸੀ ਪਿੰਡ ਬੁੱਲੇ ਤਹਿਸੀਲ ਜੀਰਾ ਦੇ ਰੂਪ ਦੇ ਵਜੋਂ ਕੀਤੀ ਗਈ। ਦੱਸ ਦਈਏ ਕਿ ਪਿੰਡ ਪੀਰ ਮੁਹੰਮਦ ਦੇ ਕੋਲ ਹੋਂਡਾ ਕਾਰ ਅਤੇ ਮੋਟਰਸਾਈਕਲ ਦੀ ਟੱਕਰ ਹੋਈ। ਮੋਟਰਸਾਈਕਲ ਸਵਾਰ ਗੁਰਦੁਆਰਾ ਸਾਹਿਬ ਜਾ ਰਹੇ ਸਨ ਤੇ ਇਸ ਹਾਦਸੇ ਦੇ ਵਿੱਚ ਬਲਵਿੰਦਰ ਸਿੰਘ ਨੇ ਮੌਕੇ ਤੇ ਦਮ ਤੋੜਿਆ, ਜਦੋਂ ਕਿ ਉਸਦੇ ਜ਼ਖਮੀ ਪੁੱਤ ਗੁਰਵਿੰਦਰ ਸਿੰਘ ਨੂੰ ਇਲਾਜ ਦੇ ਲਈ ਮੱਖੂ ਦੇ ਇੱਕ ਹਸਪਤਾਲ ਵਿਖੇ ਲਿਜਾਇਆ ਗਿਆ ਸੀ, ਜਿੱਥੇ ਦੇਰ ਬਾਅਦ ਉਸ ਨੇ ਵੀ ਦਮ ਤੋੜਿਆ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪਹੁੰਚੀ ਪੁਲਿਸ ਨੇ ਮ੍ਰਿਤਕ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਅੰਤਿਮ ਸੰਸਕਾਰ ਦੇ ਲਈ ਦੇਹਾਂ ਪਰਿਵਾਰ ਨੂੰ ਸੌਂਪ ਦਿੱਤੀਆਂ ਗਈਆਂ ਨੇ। ਪਰ ਬੇਹੱਦ ਹੀ ਦੁੱਖ ਲੱਗਦਾ ਹੈ ਜਦੋਂ ਇਹੋ ਜਿਹੀਆਂ ਘਟਨਾ ਕੰਨੀਂ ਪੈਂਦੀਆਂ ਨੇ ਕਿ ਗੁਰਦੁਆਰਾ ਸਾਹਿਬ ਰਸਦ ਲੈ ਕੇ ਜਾਂਦਿਆਂ ਸਮੇਂ ਹੀ ਦੋਵੇਂ ਹੀ ਪਿਓ ਪੁੱਤ ਇੱਕੋ ਥਾਈਂ ਖਤਮ ਹੋ ਗਏ। ਕਿੰਜ ਮਿੰਟਾਂ ਦੇ ਵਿੱਚ ਇਹ ਪਰਿਵਾਰ ਉਜੜ ਗਿਆ, ਪਿੱਛੋਂ ਰਹਿ ਗਿਆ ਪਰਿਵਾਰ ਇੰਨਾ ਵੱਡਾ ਘਾਟਾ ਕਿਵੇਂ ਸਹੇਗਾ, ਇਹ ਤਾਂ ਰੱਬ ਹੀ ਜਾਣਦਾ ਹੈ।
ਮੈਂ ASI Balwinder Singh, Firozpur SSF ਚ। ਅੱਜ ਸਾਨੂੰ 10:23 ਤੇ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਕਿ ਪਿੰਡ ਲਹਿਰਾ ਬੇਟ ਲਾਗੇ ਮੋਟਰਸਾਈਕਲ ਤੇ ਕਾਰ ਦਾ ਐਕਸੀਡੈਂਟ ਹੋਇਆ ਹੈ, ਉੱਥੇ ਪਹੁੰਚੋ। ਅਸੀਂ 10:40 ਤੇ ਇੱਥੇ ਪਹੁੰਚ ਗਏ ਤੇ ਲੋਕਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਜਿਹੜਾ ਉਹ ਹਸਪਤਾਲ ਪਹੁੰਚਾਇਆ ਗਿਆ। ਤੇ ਇਹ ਪਿੰਡ ਆਪਣੇ ਪਿੰਡ ਬੁਲੇ ਦੇ ਰਹਿਣ ਵਾਲੇ ਸੀ, ਦੋਵੇਂ ਪਿਓ ਪੁੱਤ ਸੀ, ਬਲਵਿੰਦਰ ਸਿੰਘ ਤੇ ਮਹਿੰਦਰ ਸਿੰਘ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਜੀਰਾ ਦਾਖਲ ਕਰਾਇਆ ਗਿਆ। ਮੈਂ ASI Balwinder Singh, Firozpur SSF ਚ। ਅੱਜ ਸਾਨੂੰ 10:23 ਤੇ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਕਿ ਪਿੰਡ ਲਹਿਰਾ ਬੇਟ ਲਾਗੇ ਮੋਟਰਸਾਈਕਲ ਤੇ ਕਾਰ ਦਾ ਐਕਸੀਡੈਂਟ ਹੋਇਆ ਹੈ, ਉੱਥੇ ਪਹੁੰਚੋ। ਅਸੀਂ 10:40 ਤੇ ਇੱਥੇ ਪਹੁੰਚ ਗਏ ਤੇ ਲੋਕਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਜਿਹੜਾ ਉਹ ਹਸਪਤਾਲ ਪਹੁੰਚਾਇਆ ਗਿਆ।
ਤੇ ਇਹ ਪਿੰਡ ਆਪਣੇ ਪਿੰਡ ਬੂਲੇ ਦੇ ਰਹਿਣ ਵਾਲੇ ਸੀ, ਦੋਵੇਂ ਪਿਓ ਪੁੱਤ ਸੀ, ਬਲਵਿੰਦਰ ਸਿੰਘ ਤੇ ਮਹਿੰਦਰ ਸਿੰਘ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਜੀਰਾ ਦਾਖਲ ਕਰਾਇਆ ਗਿਆ।